ਕਿ ਅੱਜ ਕੱਲ੍ਹ ਕਿਸੇ ਦੀ ਲੱਭੀ ਚੀਜ਼ ਕੌਣ ਵਾਪਸ ਦਿੰਦਾ ਹੈ, ਪਰ ਯਕੀਨ ਮੰਨਿਓ ਚੰਗੇ ਇਨਸਾਨਾਂ ਕਰਕੇ ਹੀ ਇਨਸਾਨੀਅਤ ਜ਼ਿੰਦਾ ਹੈ, ਚੰਗੇ ਇਨਸਾਨਾਂ ਕਰਕੇ ਹੀ ਇਨਸਾਨੀਅਤ ਜ਼ਿੰਦਾ ਹੈ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ ਕੱਲ੍ਹ ਕਈ ਵੇਲੇ ਐਂ ਲੱਗਦਾ ਕਿ ਯਾਰ ਇਨਸਾਨੀਅਤ ਜਿਹੜੀ ਹੈ ਸ਼ਾਇਦ ਉਹ ਕਿਤਾਬਾਂ 'ਚ ਹੀ ਰਹਿ ਗਈ, ਪਰ ਆਪਾਂ ਇੱਥੇ ਗਲਤ ਵੀ ਹੋ ਸਕਦੇ ਕਿਉਂਕਿ ਕਈ ਚੰਗੇ ਇਨਸਾਨ ਇਹੋ ਜਿਹੇ ਆ ਜੋ ਇਨਸਾਨੀਅਤ ਨੂੰ ਆਪਣਾ ਫਰਜ਼ ਸਮਝਦੇ, ਕਿਉਂਕਿ ਇਨਸਾਨੀਅਤ ਉਹ ਨਹੀਂ ਜੋ ਚੰਗਾ ਕੰਮ ਅਸੀਂ ਆਪਣੇ ਆਪ ਨਾਲ ਕਰਦੇ, ਇਨਸਾਨੀਅਤ ਉਹ ਆ ਜੋ ਚੰਗਾ ਕੰਮ ਅਸੀਂ ਕਿਸੇ ਨਾਲ ਕਰਦੇ ਹਾਂ। ਇਨਸਾਨੀਅਤ ਸਿਰਫ ਕਿਤਾਬਾਂ 'ਚ ਨਹੀਂ, ਚੰਗੇ ਇਨਸਾਨਾਂ ਵਿੱਚ ਹੈ, ਇਸੇ ਕਰਕੇ ਦੁਨੀਆ ਚੱਲ ਰਹੀ ਹੈ। ਔਰ ਅਸੀਂ ਬੜੀ ਵਾਰ ਇਹ ਸੋਚਦੇ ਹਾਂ ਕੋਈ ਵੱਡਾ ਕੰਮ ਕਰਾਂਗੇ ਜਿਸ ਦੇ ਨਾਲ ਇਨਸਾਨੀਅਤ ਜ਼ਿੰਦਾ ਰਹੇਗੀ, ਲੇਕਿਨ ਛੋਟੇ-ਛੋਟੇ ਕੰਮ ਜਿਹੜੇ ਹੁੰਦੇ ਆ ਨਾ, ਉਹ ਵੱਡਾ ਰੂਪ ਆਪ ਹੀ ਲੈ ਲੈਂਦੇ ਆ, ਬਸ ਤੁਹਾਡੀ ਨੀਤ ਚੰਗੀ ਹੋਣੀ ਚਾਹੀਦੀ ਆ। ਮੇਰੇ ਨਾਲ ਵੀਰ ਬਿੱਲਾ ਹੈ, ਅਸੀਂ ਇਹਨੂੰ ਬਿੱਲਾ ਬਿਜਲੀ ਮਹਿਕਮੇ ਵਾਲਾ ਕਹਿੰਦੇ ਹਾਂ, ਚ ਕਰੰਟ ਬਹੁਤ ਹੈ, ਧਰਨੇ ਵੀ ਬਹੁਤ ਲਾਉਂਦਾ, ਜੋਰਾਂ ਸ਼ੋਰਾਂ ਨਾਲ ਲਾਉਂਦਾ, ਹਰੇਕ ਦੇ ਦੁੱਖ ਸੁੱਖ 'ਚ ਨਾਲ ਖੜਦਾ ਹੈ। ਔਰ ਵੀਰ ਨੂੰ ਕੱਲ੍ਹ ਇੱਕ ਫੋਨ ਲੱਭਦਾ, ਫੋਨ ਦੇ ਵਿੱਚ ਬਹੁਤ ਸਾਰੇ ਯੂਰੋ ਵੀ ਹੁੰਦੇ ਆ, ਲੇਕਿਨ ਮੈਂ ਜਿਵੇਂ ਕਿਹਾ ਕਿ ਚੰਗਾ ਇਨਸਾਨ ਚੰਗਾ ਕੰਮ ਕਰਨਾ ਆਪਣਾ ਫਰਜ਼ ਸਮਝਦਾ, ਆਪਣੀ ਜ਼ਿੰਮੇਵਾਰੀ ਸਮਝਦਾ, ਤਾਂ ਵੀਰ ਹੋਣਾ ਨੇ ਜਿਹੜਾ ਫੋਨ ਆ ਤੇ ਜਿਹੜੇ ਯੂਰੋ ਆ ਸਾਂਭ ਕੇ ਰੱਖ ਲਏ, ਤੇ ਬਾਈ ਭਾਟਾ ਕਲਾਂ ਤੋਂ ਆਏ ਆ, ਅੱਜ ਇਹਨਾਂ ਨੂੰ ਹੈਂਡਓਵਰ ਕਰਨ ਲੱਗਿਆ। ਕੱਲ੍ਹ ਦੀ ਘਟਨਾ ਹੈ, ਪੂਰੀ ਜਾਣਕਾਰੀ ਬਿੱਲੇ ਬਾਈ ਤੋਂ ਲੈਣੇ। ਬਿੱਲੇ ਬਾਈ ਥੋੜ੍ਹਾ ਅੱਗੇ ਆ ਜਾਓ, ਸਮਝਾ ਦਿਓ ਇਹ ਘਟਨਾ, ਮਤਲਬ ਫੋਨ ਤੁਹਾਨੂੰ ਕਿੱਥੋਂ ਮਿਲਦਾ ਹੈ ਤੇ ਵੀਰ ਉਹਨਾਂ ਦਾ ਮੁੜ ਕੇ ਰਾਬਤਾ ਕਿਵੇਂ ਬਣਦਾ?
ਸਭ ਤੋਂ ਪਹਿਲਾਂ PB32 channel ਦੇਖ ਰਹੇ ਸਾਰੇ ਹੀ ਦੂਰ ਦੁਰੇਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਸਾਡਾ ਵੀਡੀਓ ਪਾਉਣ ਦਾ ਇਹ ਮਕਸਦ ਆ ਕਿ ਸਾਡੀ ਯੂਥ ਨੂੰ, ਸਾਡੇ ਸਮਾਜ ਨੂੰ ਇੱਕ ਮੈਸੇਜ ਵਧੀਆ ਜਾਵੇ, ਕਿਉਂਕਿ ਜੇ ਆਪਣੀ ਮਿਹਨਤ ਦੀ 100 ਰੁਪਈਆ ਵੀ ਗੁੰਮ ਹੁੰਦਾ ਤਾਂ ਸਾਨੂੰ ਉਹਦਾ ਪਛਤਾਵਾ ਬਹੁਤ ਹੁੰਦਾ ਇੱਕ ਆਮ ਬੰਦੇ ਨੂੰ।
ਦੁੱਖ ਰਹਿੰਦਾ।
ਸੋ ਕੱਲ੍ਹ ਮੈਂ ਬਿਜਲੀ ਬੋਰਡ 'ਚ ਡਿਊਟੀ ਕਰ ਰਿਹਾ, ਨਾਈਟ ਮੇਰੀ ਸ਼ਿਫਟ ਸੀ। ਜਿਸ ਵੇਲੇ ਮੈਂ ਰਸਤੇ ਦੇ ਵਿੱਚ ਜਾ ਰਿਹਾ ਸੀ, ਜਾਲੇ ਦੇ ਕੋਲ ਟੀ ਪੁਆਇੰਟ ਰਾਹੋਂ ਦੇ ਕੋਲ ਮੈਨੂੰ ਇੱਕ ਚੀਜ਼ ਦੇ ਨਜ਼ਰ ਪੈਂਦੀ ਆ, ਤੇ ਜਿਸ ਵੇਲੇ ਮੈਂ ਥੋੜ੍ਹੀ ਦੂਰ ਅੱਗੇ ਗਿਆ ਤੇ ਮੈਂ ਵਾਪਸ ਮੋਟਰਸਾਈਕਲ ਆਪਣਾ ਮੋੜ ਕੇ ਜਦੋਂ ਦੇਖਿਆ ਤਾਂ ਉਹ ਇੱਕ ਫੋਨ ਸੀਗਾ। ਫੋਨ ਦੀ ਸਕਰੀਨ ਲਾਈਟ ਕੁਛ ਨਹੀਂ ਨਿਕਲ ਰਹੀ ਸੀ, ਉੱਦਾਂ ਉਹ ਵੱਜ ਰਿਹਾ ਸੀਗਾ।
ਫੋਨ 'ਚੋਂ ਲਾਈਟ ਨਿਕਲ ਰਹੀ ਸੀ? ਓਕੇ।
ਉਹਦੀ ਜਿਹੜੀ ਸਕਰੀਨ ਸੀ ਸਾਰੀ ਟੁੱਟ ਚੁੱਕੀ ਸੀਗੀ, ਲੇਕਿਨ ਫੋਨ ਫਿਰ ਵੀ ਚੱਲ ਰਿਹਾ ਸੀਗਾ।
ਹਾਂ,
ਤੇ ਮੈਂ ਜਿਸ ਟਾਈਮ ਚੱਕਿਆ, ਚੱਕ ਕੇ ਮੈਂ ਆਪਣੇ ਦਫ਼ਤਰ ਆਇਆ। ਦਫ਼ਤਰ ਕੋਸ਼ਿਸ਼ ਬਹੁਤ ਕੀਤੀ ਹੈੱਡਫੋਨ ਲਾ ਕੇ ਉਹਨੂੰ ਵੀ ਫੋਨ ਸਕਰੀਨ ਲੋਕ ਲੱਗਾ ਹੋਇਆ ਸੀ।
ਉਹਨੂੰ ਸਕਰੀਨ ਲੌਕ ਲੱਗਾ ਹੋਇਆ ਸੀ। ਹੂੰ
ਕੋਸ਼ਿਸ਼ ਬਹੁਤ ਕੀਤੀ ਹੈੱਡਫੋਨਾਂ ਨਾਲ ਵੀ ਫੋਨ ਕਿਸੇ ਦਾ ਅਟੈਂਡ ਹੋ ਜਾਵੇ, ਚੱਕ ਹੋ ਜਾਵੇ। ਜਦੋਂ ਨਹੀਂ ਗੱਲ ਬਣੀ ਤਾਂ ਫਿਰ ਅਸੀਂ ਕਿਸੇ ਹੋਰ ਫੋਨ ਦੇ ਵਿੱਚ ਸਿਮ ਕੱਢ ਕੇ ਪਾਈ, ਔਰ ਮੈਨੂੰ ਇਟਲੀ ਦੇ ਫੋਨ ਆਉਂਦਾ, ਇੱਕ ਆਪਣੀ ਭੈਣ ਬੋਲਦੀ ਸੀਗੀ ਜਿਹੜੀ ਮੈਨੂੰ ਦੱਸਦੀ ਸੀ ਵੀ ਇਹ ਮੇਰੇ ਭਰਾ ਦਾ ਫੋਨ ਆ।
ਹੂੰ
ਫਿਰ ਮੈਂ ਉਹਨੂੰ ਕਿਹਾ ਵੀ ਗੁੱਡੀ ਫਿਕਰ ਨਾ ਕਰੋ, ਵੀ ਆਹ ਮੇਰਾ ਨੰਬਰ ਆ, ਤੁਸੀਂ ਮੇਰੇ ਨੰਬਰ 'ਤੇ ਫੋਨ ਕਰੋ ਅਤੇ ਸਵੇਰੇ ਆ ਕੇ ਮੇਰੇ ਕੋਲੋਂ 11 ਕੁ ਵਜੇ ਆਪਣਾ ਫੋਨ ਲੈ ਜਿਓ। ਫਿਰ ਮੈਨੂੰ ਭਾਜੀ ਹੁਣਾਂ ਦਾ ਫੋਨ ਆਇਆ, ਇਹਨਾਂ ਨੂੰ ਬੁਲਾਇਆ ਵੀ ਆਓ ਵੀ ਆਪਣੀ ਅਮਾਨਤ ਹੈ। ਔਰ ਉਸ ਫੋਨ ਦੇ ਜਦੋਂ ਕਵਰ ਖੋਲ੍ਹਿਆ ਗਿਆ, ਉਹਦੇ ਵਿੱਚ ਇਟਲੀ ਦੇ ਯੂਰੋ ਸੀਗੇ ਅਤੇ 20-20 ਦੇ ਯੂਰੋ ਸੀਗੇ ਇਟਲੀ ਦੇ, ਮੈਨੂੰ ਸਮਥਿੰਗ ਵੀ ਇਹਨਾਂ ਦਾ ਪਤਾ ਨਹੀਂ ਹੈਗਾ।
ਕਿੰਨੇ ਸੀ?
ਅਤੇ ਬਾਕੀ ਆਪਣੇ ਇੰਡੀਅਨ ਕਰੰਸੀ ਸੀਗੀ, ਥੋੜ੍ਹੀ ਬਹੁਤੀ ਸੀਗੀ। ਇਸ ਕਰਕੇ ਫਿਰ ਮੈਂ ਭਾਜੀ ਹੁਣਾਂ ਨਾਲ ਰਾਬਤਾ ਕਰਕੇ ਅੱਜ ਬੁਲਾਇਆ ਔਰ ਇਹਨਾਂ ਨੂੰ ਆਪਾਂ ਫੋਨ ਜਿਹੜਾ ਉਹ ਹੈਂਡ ਓਵਰ ਕਰਨਾ ਆ। ਔਰ ਇਹ
ਅੱਛਾ, ਮਤਲਬ ਫੋਨ ਤਾਂ ਨਹੀਂ ਸੀ ਚੱਕਿਆ ਜਾ ਰਿਹਾ ਕਿਉਂਕਿ ਸਕਰੀਨ ਜਿਹੜੀ ਆ ਉਹ ਟੁੱਟ ਚੁੱਕੀ ਸੀ। ਆਹ ਲਓ, ਆਹ ਦੇਖੋ ਜੀ ਤੁਸੀਂ।
ਸਕਰੀਨ ਪੂਰੀ ਟੁੱਟ ਚੁੱਕੀ ਆ ਹੋਰ ਫੋਨ ਵੀ ਚੱਲ ਰਿਹਾ, ਇਸ ਟਾਈਮ ਵੀ ਚੱਲ ਰਿਹਾ। ਔਰ ਸਵੇਰੇ ਇਹਦਾ ਅਲਾਰਮ ਨੇ ਸਾਨੂੰ ਬੜਾ ਤੰਗ ਪਰੇਸ਼ਾਨ ਰਾਤ ਦਾ ਕੀਤਾ ਆ, ਫੋਨਾਂ ਨੇ ਵੀ ਬਹੁਤ ਤੰਗ ਪਰੇਸ਼ਾਨ
ਅੱਛਾ, ਅਲਾਰਮ ਵੀ ਵੱਜਦਾ ਸੀ। ਖੇਤਾਂ ਵਾਲੇ ਨਾ
ਉੱਠੀਦਾ 5
ਆ।
ਫਿਰ
ਵਜੇ ਤੋਂ ਪਹਿਲਾਂ ਉੱਠਣਾ ਹੁੰਦਾ।
ਹਾਂ, ਖੇਤਾਂ ਵਾਲੇ ਬੰਦੇ ਆ,
ਹੈਂ, ਖੇਤਾਂ ਵਾਲੇ ਆ ਨਾ। ਅੱਛਾ, ਇੱਕ ਗੱਲ ਚੰਗੀ ਆ ਕਿ ਨਜ਼ਰ ਤੁਹਾਡੀ ਪਈ, ਕਿਸੇ ਹੋਰ ਦੀ ਨਜ਼ਰ ਪਈ ਜਾਂਦੀ, ਇਹਨਾਂ ਦੀ ਨਜ਼ਰ ਕਦੀ ਨਹੀਂ ਸੀ ਪੈਣੀ।
ਪਰ ਜੇ ਕਿਸੇ ਹੋਰ ਨੂੰ ਮਿਲਦਾ, ਔਰ ਮੈਂ ਗਾਰੰਟੀ ਨਾਲ ਕਹਿੰਦਾ ਕਿਉਂਕਿ ਇਟਲੀ ਦੇ ਇਹਦੇ ਵਿੱਚ ਯੂਰੋ ਆ, ਕਰੰਸੀ ਆ, ਆਪਾਂ ਖੋਲ੍ਹਣੀ ਤਾਂ ਹੈ ਨਹੀਂ ਗੀ ਕਿਉਂਕਿ ਫੋਨ ਆ,
ਹੈਂ? ਨਹੀਂ, ਆਪਾਂ ਦਿਖਾਵਾਂਗੇ ਬਿੱਲੇ। ਮੈਂ ਕੀ ਕਹਿਣਾ, ਚੰਗਾ ਇਹ ਤੁਹਾਡੀ ਨਜ਼ਰ ਪਈ, ਨਹੀਂ ਤਾਂ ਇਹਨਾਂ ਦੀ ਨਜ਼ਰ ਮੁੜ ਕੇ ਕਦੀ ਨਹੀਂ ਸੀ ਪੈਣੀ ਫੋਨ ਤੇ।
ਨਹੀਂ ਪੈਣੀ।
ਨਹੀਂ ਤਾਂ ਕਦੀ ਫੋਨ ਨੂੰ ਐਨ ਦਿਨ ਰਾਤ ਤਬਕ ਤਬਕ ਕੇ ਉੱਠਣਾ ਸੀ। ਔਰ ਕਿਉਂਕਿ ਇਹਨਾਂ ਦੇ ਮੇਰੇ ਇਹਨਾਂ ਦੀ ਸਿਸਟਰ ਨੇ ਮੈਨੂੰ ਦੱਸਿਆ ਸੀਗਾ ਵੀ ਭਾਜੀ ਭਰਾ ਬੜਾ ਪਰੇਸ਼ਾਨ ਆ, ਉਹਨੇ ਰੋਟੀ ਵੀ ਨਹੀਂ ਖਾਧੀ। ਫਿਰ ਮੈਂ ਰਾਤ ਨੂੰ ਹੀ ਉਹਨਾਂ ਨੂੰ 11 ਵਜੇ ਕਿਹਾ ਵੀ ਤੁਸੀਂ ਫਿਕਰ ਨਾ ਕਰੋ ਵੀ ਫੋਨ ਆਪਣੇ ਸਹੀ ਹੱਥ ਦੇ ਵਿੱਚ ਆ।
ਤੁਹਾਨੂੰ ਸ਼ਾਮ ਵੇਲੇ ਮਿਲਿਆ ਫੋਨ?
ਮੈਂ ਰਾਤ ਨੂੰ ਮਿਲਿਆ ਆ।
ਰਾਤ ਆਪਾਂ ਬਾਈ ਹੁਣ ਪਹਿਲੇ ਬਾਈ ਤੁਹਾਡਾ ਨਾਮ ਕੀ ਆ?
ਜਸਵੀਰ ਸਿੰਘ।
ਹੈ ਤੁਸੀਂ ਸਾਡੇ ਪਿੰਡ ਵਾਲੇ ਆ?
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਵਜੇ ਡਿੱਗਿਆ ਆ?
ਇਹ ਤਕਰੀਬਨ 7 ਕੁ ਵਜੇ ਗਿਰਿਆ ਜੀ।
ਸ਼ਾਮੀ 7 ਵਜੇ ਹਨੇਰਾ ਹੋ ਜਾਂਦਾ ਆ।
ਸ਼ਾਮੀ, ਹਾਂਜੀ, ਹਨੇਰੇ ਹੋਇਆ ਜੀ।
ਤੇ ਆਹ ਫੋਨ ਭਾਜੀ ਬਿੱਲੇ ਪਹਿਲਾਂ ਹੈਂਡਓਵਰ ਕਰ ਦਿਓ। ਤਾਂ ਲਓ ਜੀ, ਇਸੇ ਕਰਕੇ ਇਨਸਾਨੀਅਤ ਜਿੰਦਾ ਆ, ਇਹ ਸਭ ਤੋਂ ਵੱਡਾ ਉਪਰਾਲਾ ਹੈ। ਬਾਈ ਬਹੁਤ ਸ਼ੁਕਰੀਆ ਬਿੱਲੇ, ਮਾਣ ਹੈ ਤੁਹਾਡੇ ਤੇ, ਬਹੁਤ ਚੰਗੀ ਗੱਲ ਹੈ। ਇਹੋ ਜਿਹੇ ਨੌਜਵਾਨ ਹੋਣ ਤਾਂ ਪੰਜਾਬ ਬੁਲੰਦੀਆਂ ਤੇ ਪੰਜਾਬ ਨੂੰ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਜੀ ਵੀਰ, ਇਹ ਤੁਹਾਡਾ ਫੋਨ 7 ਵਜੇ ਡਿੱਗਿਆ, ਤੁਸੀਂ ਫੋਨ ਚੈੱਕ ਕਰ ਲਓ ਪਹਿਲਾਂ, ਲੌਕ ਨੂੰ ਖੋਲ ਕੇ ਦੇਖ ਲਓ।
ਹਾਂਜੀ। ਲੋ ਖੋਲਣਾ ਨਹੀਂ।
ਠੀਕ ਹੈ, ਯੂਰੋ ਕਿੰਨੇ ਮਾੜੇ ਉਹ ਚੈੱਕ ਕਰ ਲਓ।
ਹਾਂਜੀ।
ਬਿੱਲੇ ਨੇ ਕਹਿੰਦਾ ਮੈਂ ਗਿਣੇ ਨਹੀਂ, ਜਿੱਦਾਂ ਉੱਦੀ ਤੁਹਾਡੀ ਅਮਾਨਤ ਰੱਖੀ ਹੋਈ ਹੈ, ਅਮਾਨਤ ਸਾਂਭ ਕੇ ਰੱਖੀ ਹੈ। ਯੂਰੋ ਵੀ ਹੈਗੇ ਪੂਰੇ?
ਹਾਂਜੀ।
ਠੀਕ ਹੈ,
ਹਾਂਜੀ ਹਾਂਜੀ।
ਭਾਈ ਦੀ ਸੇਮ ਇਹ ਵੀ ਹੈ।
ਚਲੋ ਸ਼ੁਕਰ ਮਨਾਓ, ਸਿਮ ਵੀ ਹੈ ਤੁਹਾਡੀ, ਸ਼ੁਕਰ ਮਨਾਓ ਰੱਬ ਦਾ ਬਿੱਲੇ ਨੂੰ ਮਿਲਿਆ ਹੈ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਸ਼ੁਕਰੀਆ ਜੀ, ਹਾਂਜੀ।
ਜੇ ਕਿਸੇ ਦਿਲ ਦੇ ਕਾਲੇ ਨੂੰ ਮਿਲਦਾ ਫੇਰ ਨਹੀਂ ਸੀ ਲੱਭਣਾ।
ਨਹੀਂ ਜੀ, ਨਹੀਂ, ਫੇਰ ਨਹੀਂ ਮਿਲਣਾ ਸੀਗਾ ਜੀ।
ਚਲੋ ਹੁਣ ਕੀ ਕਹੋਗੇ ਬਿੱਲੇ ਬਾਰੇ?
ਬਹੁਤ ਬਹੁਤ ਧੰਨਵਾਦ ਜੀ, thank you ਬਿੱਲੇ ਭਾਈ ਦਾ।
ਅੱਛਾ, ਮੈਂ ਵੀ ਆਉਣ ਨੂੰ ਲੇਟ ਹੋ ਗਿਆ, ਮੈਨੂੰ ਲੱਗਦਾ ਦੋ ਵਾਰੀ ਚਾਹ ਵੀ ਪੀ ਲਈ ਤੁਸੀਂ।
ਨਹੀਂ, ਉਹ ਚਾਹ ਹਜੇ ਕਹਿ ਕੇ ਗਏ ਸੀਗੇ, ਅਸੀਂ ਚਾਹ ਤਿਆਰ ਕੀਤੀ ਹੋਈ ਸੀਗੀ ਕਿ ਭਾਜੀ ਉਹਨਾਂ ਨੂੰ, ਫਿਰ ਮੈਂ ਕਿਹਾ ਨਹੀਂ, ਕਿਉਂਕਿ ਫਿਕਰ ਹੁੰਦਾ ਇਨਸਾਨ ਨੂੰ, ਬੰਦਾ ਸਾਜਰੇ ਦਾ ਆ ਕੇ ਵਿਚਾਰਾ ਖੜਾ ਹੋਇਆ ਆ, ਭਾਵੇਂ ਚੀਜ਼ ਕਿਸੇ ਦੀ ਵੀ ਆ, ਅਮੀਰ ਦੀ ਆ, ਗਰੀਬ ਦੀ ਆ, ਮਿਹਨਤ ਨਾਲ ਕਮਾਈ ਹੋਈ ਚੀਜ਼ ਜਿਹੜੀ ਆ ਬੰਦੇ ਨੂੰ ਸਹੀ ਇਨਸਾਨ ਨੂੰ ਮਿਲ ਜਾਵੇ ਤਾਂ ਵਧੀਆ ਗੱਲ ਆ।
ਹਾਂ,
ਔਰ ਮੈਂ ਭਾਜੀ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਬਰ ਰੱਖਿਆ, ਨਹੀਂ ਤਾਂ ਫੋਨਾਂ ਦੇ ਉੱਤੇ ਬਹੁਤ, ਮੈਂ ਪਹਿਲੇ ਇਹਨਾਂ ਦੀ ਭੈਣ ਨੂੰ ਕਿਹਾ ਸੀ ਵੀ ਭੈਣੇ ਫੋਨ ਨਾ ਕਰਿਓ, ਜਿਸ ਟਾਈਮ ਮੈਂ ਆਪਣਾ ਨੰਬਰ ਦੇ ਦਿੱਤਾ, ਮੈਨੂੰ ਫੋਨ ਸਵੇਰੇ ਪੂਰੇ 12 ਵਜੇ ਕਰਿਓ।
ਅਸਲ 'ਚ ਗੱਲ ਪਤਾ ਕੀ ਆ ਬਿੱਲੇ ਬਾਈ, ਸਬਰ ਕਰਨਾ ਹੀ ਪੈਣਾ। ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਆ, ਬੰਦਾ ਕਹਿੰਦਾ ਉਹ ਸੜਕ ਤੇ ਨੀ ਲਿਖਿਆ ਨਜ਼ਰ ਹਟੀ ਤੋਂ ਦੁਰਘਟਨਾ ਘਟੀ, ਇਹ ਤਾਂ ਕਹਿੰਦੇ ਦੁਰਘਟਨਾ ਹੋ ਗਈ ਹੁਣ ਮਿਲ ਜਾਵੇ, ਪਰ ਉਹਨਾਂ ਨੂੰ ਹੁਣ ਨਹੀਂ ਪਤਾ ਕਿ ਰੂਹਦਾਰ ਬੰਦੇ ਕੋਲ ਚੀਜ਼ ਹੈ।
ਬਿਲਕੁਲ ਦੁਰਘਟਨਾ,
ਹੁਣ ਤੁਹਾਨੂੰ ਮਿਲੇ ਆ ਤਾਂ ਸਾਰੀ ਜ਼ਿੰਦਗੀ ਯਾਦ ਰੱਖਣਗੇ ਕਿ ਹਾਂ ਬਈ ਬਿੱਲੇ ਨੂੰ ਚੀਜ਼।
ਬਿਲਕੁਲ ਬਿਲਕੁਲ
ਮੈਂ ਤਾਂ ਕਹਿੰਦਾ ਹੁਣ ਵੀਡੀਓ ਦੇਖੋਗਾ ਤਾਂ ਕਈਆਂ ਨੇ ਕਹਿਣਾ ਯਾਰ ਸਾਡੀ ਚੀਜ਼ ਵੀ ਡਿੱਗੀ ਕਿਤੇ ਬਿੱਲੇ ਨੂੰ ਮਿਲ ਜਾਵੇ ਤਾਂ ਵਾਪਸ ਆ ਜਾਊਗੀ। ਚਲੋ ਪਹਿਲੀ ਗੱਲ ਤਾਂ ਕਿਸੇ ਦੇ ਡਿੱਗੇ ਨਾ, ਦੂਜੀ ਗੱਲ ਰੱਬਾ ਜੇ ਕਿਤੇ ਡਿੱਗਦੀ ਹੈ ਤਾਂ ਬਿੱਲੇ ਵਰਗੇ ਨੂੰ ਦਿਸੇ, ਹੋਰ ਕਿਸੇ ਨੂੰ ਨਾ ਦਿਸੇ। ਠੀਕ ਹੈ ਬਾਈ ਜੀ, ਪੂਰਾ ਸਮਾਨ
ਠੀਕ ਹੈ ਜੀ। ਹਾਂਜੀ ਹਾਂਜੀ, ਪੂਰਾ ਹੈ ਜੀ।
ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ ਹੈ ਜੀ।
ਖੇਤ ਮਤਲਬ ਕੱਲ੍ਹ ਤੁਸੀਂ ਗੰਨਾ ਮਿਲ ਤੋਂ ਆ ਰਹੇ ਸੀਗੇ, ਗੰਨਾ ਮਿਲ ਤੋਂ ਆ ਕੇ ਉੱਥੇ ਪੁਆਇੰਟ ਤੇ ਰੁਕੇ ਆ ਤਾਂ ਉੱਥੇ ਫੋਨ ਡਿੱਗ ਗਿਆ।
ਹਾਂਜੀ, ਗੰਨਾ ਮਿਲ ਤੋਂ ਜੀ। ਹਾਂਜੀ ਹਾਂਜੀ, ਉੱਥੇ ਗਿਰ ਗਿਆ, ਹਾਂਜੀ।
ਚਲੋ ਹੁਣ ਭੈਣ ਨੂੰ ਇਟਲੀ ਦੱਸ ਦਿੱਤਾ, ਪਹਿਲੀ ਕਾਲ ਕਿਹਨੂੰ ਕਰਨੀ?
ਹਾਂਜੀ ਹਾਂਜੀ, ਦੱਸਤਾ ਜੀ।
ਭੈਣ ਨੂੰ ਹੀ ਕਰਨੀ।
ਭੈਣ ਨੂੰ ਹੀ ਕਰਨੀ, ਹਾਂਜੀ।
ਚਲੋ ਬਾਈ ਸਾਡੇ ਪਿੰਡ ਵਾਲ ਦਾ ਸ਼ਰੀਫ ਬੰਦਾ, ਦੇਖਣ ਨੂੰ ਭੋਲਾ ਹੈ, ਭੋਲਾ ਹੀ ਹੈ ਕਿ ਅੱਗ ਦਾ ਗੋਲਾ, ਬੰਬ ਦਾ ਗੋਲਾ ਤਾਂ ਨਹੀਂ?
ਨਹੀਂ ਨਹੀਂ, ਭੋਲੇ ਹੀ ਆ ਜੀ, ਭੋਲੇ ਹੀ ਆ।
ਠੀਕ। ਚਲੋ ਬਿੱਲੇ ਵੀਰ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਬਹੁਤ ਸ਼ਲਾਘਾ ਬਣਦੀ, ਸ਼ੁਕਰੀਆ ਵੀਰ।
ਠੀਕ ਹੈ ਭਾਈ, thank you, thank you, okay, thank.
ਇੱਕ ਪਿੱਛੇ ਵੀ ਖੜਾ, ਉਹ ਕਹਿੰਦਾ ਮੈਨੂੰ ਰਿਸ਼ਤਾ ਆ ਜਾਣਾ ਤਾਂ ਮੈਂ ਮੂਹਰੇ ਨਹੀਂ ਆਉਣਾ। ਚਲੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਚੰਗੇ ਇਨਸਾਨਾਂ ਕਰਕੇ ਇਨਸਾਨੀਅਤ ਜ਼ਿੰਦਾ ਹੈ। ਜਿਵੇਂ ਪਹਿਲਾਂ ਕਿਹਾ ਕਿ ਜ਼ਰੂਰੀ ਨਹੀਂ ਇਨਸਾਨੀਅਤ ਨੂੰ ਸਿਰਫ ਕਿਤਾਬਾਂ 'ਚ ਪੜ੍ਹੀਏ, ਇਨਸਾਨੀਅਤ ਦਾ ਪਰਚਮ ਲਹਿਰਾਉਣਾ ਵੀ ਪੈਂਦਾ ਹੈ। ਇਨਸਾਨੀਅਤ ਦਾ ਪਰਚਮ ਲਹਿਰਾਉਣ ਲਈ ਤੁਹਾਨੂੰ ਚੰਗੇ ਕੰਮ ਕਰਨੇ ਪੈਂਦੇ ਆ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।